ਕੀ ਕਰ ਸਕਦੇ ਆ, ਦੁੱਖ ਦੀ ਘੜੀ ਆ।
ਬਹੁਤ ਮਾੜਾ ਵਾ, ਬਹੁਤ ਮਾੜਾ।
ਹਾਏ। ਸਤਿ ਸ਼੍ਰੀ ਅਕਾਲ ਕੁੜੀਏ।
ਸਤਿ ਸ਼੍ਰੀ ਅਕਾਲ।
ਦੇਖ ਲਓ ਵੀ ਆਪਾਂ ਵਾਅਦੇ ਤੇ ਪੱਕੇ ਆ, ਅਸੀਂ ਕਿਹਾ ਸੀ ਨਾ ਬਾਪੂ ਫੁੜਕੂਗਾ ਫੇਰ ਆਵਾਂਗੇ, ਅਸੀਂ ਆ ਗਏ ਦੇਖ ਲਾ।
ਆ ਗਿਆ ਬੁੜਾ ਪਾਗਲ ਸਿਰ ਖਾਣ।
ਕੀ ਗੱਲ ਹੋ ਗਈ ਸੀ ਪਾਪਾ ਜੀ ਨੂੰ?
ਬਸ ਰਾਤ ਨੂੰ ਬੜੀਆਂ ਸੋਹਣੀਆਂ ਗੱਲਾਂ ਕਰਦਾ ਸੀਗਾ।
ਗੱਲਾਂ ਤੇ ਕੁੜੀ ਸਾਰੇ ਹੀ ਕਰਦੇ ਆ।
ਰੋਟੀ ਪਾਣੀ ਖਾਧਾ ਬਾਪੂ ਨੇ ਰਾਤ।
ਲੈ, ਉਹਨੇ ਕਿਹੜਾ ਰੋਟੀ ਨਵੀਂ ਖਾਧੀ ਆ, ਸਾਰੀ ਰੋਟੀ ਖਾ ਕੇ ਸੌਂਦੇ ਆ।
ਮਾੜੀ ਘੜੀ ਆ ਗਈ, ਕੀ ਦੱਸੀਏ ਤੁਹਾਨੂੰ।
ਆਹ ਗੱਲ ਕੀਤਾ, ਆਹ ਗੱਲ ਵਧੀਆ ਕੀਤੀ। ਕੀ ਗੱਲ, ਕੀ ਗੱਲ ਗਈ ਸੀ ਦੁਬਾਰਾ ਗਈ?
ਮਾੜੀ ਘੜੀ ਆ ਗਈ।
ਆ ਘੜੀ ਤੋਂ ਗੱਲ ਯਾਦ ਆ ਗਈ। ਆ ਮੇਰੀ ਕੱਲ ਘੜੀ ਗਵਾਚੀ ਸੀ, ਆ ਨਵੀਂ ਘੜੀ ਲੈ ਕੇ ਆਇਆ ਮੈਂ, ਆ ਘੜੀ ਨਵੀਂ ਲੈ ਕੇ ਆਇਆ।
ਹਾਏ ਹਾਏ।
ਬੁੜਾ ਬਹੁਤ ਦਿਮਾਗ ਖਾਂਦਾ, ਇਹਨੂੰ ਕੁਛ ਸਮਝ ਲੱਗਦੀ ਨਹੀਂ, ਇਹਨੇ ਦਿਮਾਗ ਚੱਟੀ ਜਾਣਾ।
ਘੜੀ ਤੋਂ ਤੁਹਾਨੂੰ ਕੀ ਦੱਸਾਂ ਮੈਂ, ਕੱਲ ਹੀ ਨਵੀਂ ਲੈ ਕੇ ਆਇਆ, ਕੱਲ ਹੀ ਗਵਾਚੀ ਸੀ ਅਜੇ ਮੇਰੀ ਘੜੀ। ਆ ਇੰਨੀ ਗਰਮੀ ਹੋਈ ਆ। ਜਾ ਕੁੜੀਏ ਬੱਤਾ ਬੁੱਤਾ ਲੈ ਆ ਜਾ, ਉਹ ਪਲਾ ਮਾੜਾ ਮੋਟਾ ਕੋ, ਪਿਆਸ ਬਹੁਤ ਲੱਗੀ ਆ। ਹਾਂ।
ਜਲਿਆ ਦੇ।
ਬੁੱਢਾ ਕਹਿੰਦਾ ਹੁਣ ਬੱਤਾ ਡੱਫਣਾ ਹੈ।
ਓਏ ਹੋਏ, ਉਹ ਆਈ ਨਹੀਂ ਕੁੜੀ ਹਜੇ ਤੱਕ।
ਆ ਲਓ ਜੀ ਬੱਤਾ।
ਆਏ ਹਾਏ, ਉਹ ਲੈ ਉਹ ਕੁੜੀਏ ਮਾੜੀ ਮੋਟੀ ਬਰਫ਼ ਤਾਂ ਪਾ ਲਿਆ, ਗਰਮੀ ਚੁੱਕ ਲਿਆਈ ਆ।
ਠੰਡਾ ਤਾਂ ਹੈ।
ਉਹ ਨਹੀਂ ਬਰਫ਼ ਪਾ ਕੇ ਲਿਆ ਗਿਆ, ਇਹ ਗਰਮ ਫੜਾਤਾ।
ਬਰਫ਼ ਹੁਣ ਮੈਂ ਕਿੱਥੋਂ ਲੈ ਕੇ ਆਵਾਂ?
ਉਹ ਬੁੜੇ ਦੇ ਲਾਗੇ ਲੱਗੀ ਹੋਣੀ ਆ, ਤੂੰ ਲੈ ਆ ਉਹ ਤੋਂ ਮਾੜੀ ਜਿਹੀ ਤੋੜ ਕੇ ਇੰਨਾ ਜਿਹਾ ਟੁਕੜਾ।
ਹਾਏ ਹਾਏ, ਜਿਹੜੀ ਬਰਫ਼ ਬੁੜੇ ਦੀ ਲਾਸ਼ ਦੇ ਲਾਗੇ ਰੱਖੀ ਹੈ।
ਆਹੋ, ਉਹ ਚੋਂ ਮਾੜੀ ਤੋੜ ਕੇ ਲਿਆ, ਬੁੜਾ ਕਿਹੜਾ ਨਾਲ ਲੈ ਚੱਲਾ ਬਰਫ਼, ਲੈ ਜਾ।
ਇਹ ਬੁੜਾ ਵੀ ਬਹੁਤ ਪਖੰਡ ਕਰਦਾ ਹੈ।
ਉਹ ਠੀਕ ਹੈਗੀ, ਉਹ ਲਿਆ ਲਿਆ।
ਲੈ ਫੜ।
ਆਹ ਸਵਾਦ ਆ ਗਿਆ। ਕੋਕ ਹੈ ਨਹੀਂ ਕੋਕ, ਇਹ ਲਿਮਕਾ ਦੇ ਦਿੱਤੀ ਮੈਨੂੰ, ਮੈਂ ਕੋਕ ਪੀਂਦਾ ਹੁੰਦਾ ਵੈਸੇ ਜਾ ਕੇ ਉੱਦਾਂ।
ਬੁੜਾ ਨਖਰੇ ਤਾਂ ਦੇਖ ਕਿੱਦਾਂ ਕਰਨ ਡਿਆ, ਵਿਆਹ ਚ ਆਇਆ ਇਹ ਇੱਥੇ।
ਕੁੜੀ ਕੋਕ ਨੀ ਲੈਂਦੀ?
ਇਹਦੇ ਬੁੜੇ ਦਾ ਵਿਆਹ ਹੈ।
ਇਹਨੇ ਇਹਨੂੰ ਬੁਲਾ ਕੁੜੀ ਨੂੰ, ਆਹ ਕੁੜੀ ਨੂੰ।
ਬਸ ਅੱਗੇ ਦੁਖੀ ਬੈਠੇ ਆ।
ਮੈਂ ਕੋਕ ਪੀਂਦਾ ਹੁੰਦਾ ਵੈਸੇ, ਮੈਨੂੰ ਕੋਕ ਬਹੁਤ ਸਵਾਦ ਲੱਗਦੀ ਹੈ। ਆਹ ਚਲੋ ਕੋਈ ਨਹੀਂ, ਬੱਤਾ ਤਾਂ ਬੱਤਾ ਹੀ ਆ, ਜਿਹੜਾ ਮਰਜ਼ੀ ਪੀ ਲਓ। ਆਹ, ਰੋਟੀ ਪਾਣੀ ਦਾ ਇੰਤਜ਼ਾਮ ਹੈਗਾ ਵਾ? ਮੈਂ ਰੋਟੀ ਨਹੀਂ ਖਾ ਕੇ ਆਇਆ ਘਰੋਂ। ਹੈ ਕੁੜੀਏ, ਰੋਟੀ ਦਾ ਇੰਤਜ਼ਾਮ ਹੈਗਾ ਵਾ?
ਸਭ ਕੁਛ ਹੀ ਕੀਤਾ ਹੈ।
ਅੱਛਾ,
ਤੁਹਾਨੂੰ ਪਤਾ ਮਾਤਾ ਮਾੜਾ ਘਰ ਹੈ, ਸਭ ਕੁਛ ਹੋਣਾ ਹੀ ਹੈ ਰੋਟੀ ਪਾਣੀ।
ਉਹਨੂੰ ਲੈ ਕੇ ਕਦੋਂ ਜਾਣਾ ਹੁਣ? ਫਟਾਫਟ ਰੋਟੀ ਪਾਣੀ ਖਾਈਏ ਤੇ ਜਾਈਏ ਕੰਮਾਂ ਕਾਰਾਂ ਤੇ। ਆ ਫੜ,
ਤੂੰ ਸਵਾਦ ਲਾ ਲਾ ਕੇ ਪੀ ਚੱਲ ਬੱਤਾ।
ਆ ਲੈ, ਜਾ ਰੱਖਿਆ।
ਹੂੰ ਹੂੰ ਫੋਨ ਜਿਹਾ ਆ ਰਿਹਾ, ਮੈਂ ਫੋਨ ਸੁਣ ਲਵਾਂ ਇੱਕ ਮਿੰਟ ਜਰਾ, ਫੋਨ ਚੱਕ ਲਈਏ। ਹੈਲੋ, ਹਾਂ ਹਨੀ,
ਇੰਨੀ ਉੱਚੀ ਕੀ ਬੋਲੀ ਜਾਂਦਾ, ਹੌਲੀ ਬੋਲ।
ਹਾਂ ਹਨੀ, ਇੱਕ ਮਿੰਟ, ਗੱਲ ਮੈਂ ਕਰਨ ਦੇ, ਤੈਨੂੰ ਕੀ ਤਕਲੀਫ ਆ?
ਬੋਲੇ ਥੋੜੀ ਬੈਠੇ ਇੱਥੇ ਸਾਰੇ।
ਗੱਲ ਮੈਂ ਕਰਾਂ, ਤੈਨੂੰ ਕੀ ਤਕਲੀਫ ਆ? ਹਾਂ ਹਨੀ, ਅੱਛਾ, ਉਹ ਵਧਾਈ ਹੋਵੇ, ਵਧਾਈ ਹੋਵੇ, ਵਧਾਈ ਹੋਵੇ,
ਮੁਸੀਬਤ ਕਿੱਥੇ ਬੁਲਾ ਲਈ ਆਪਣੇ ਘਰ।
ਉਹ ਕੀ ਹੋ ਗਿਆ?
ਇੰਡੀਆ ਮੈਚ ਜਿੱਤ ਗਈ ਆ।
ਫਿੱਟੇ ਮੂੰਹ ਮੁਰਦਾ ਦੇ ਬੁੱਢੇ ਦੇ।
ਅੱਛਾ, ਹਾਂ ਹਨੀ, ਅੱਛਾ, ਕੀ
ਓਹੋ, ਹੁਣ ਕੀ ਹੋ ਗਿਆ?
ਸਚਿਨ ਆਊਟ ਹੋ ਗਿਆ।
ਹੂੰ ਹੂੰ ਦੁਰ ਫਿੱਟੇ ਮੁਰਦਾ ਦੇ ਬੁੱਢੇ ਦੇ। ਆਇਆ ਮਾਤਮ ਸੀ, ਇਹ ਕੰਮ ਕਿਹੜੇ ਕਰਨ ਡਿਆ ਹੈ?
ਇੱਕ ਮਿੰਟ ਹੋ ਜਾ, ਮੈਂ ਦੁਬਾਰਾ ਲਾਵਾਂ ਫੋਨ, ਕੱਟ ਗਿਆ। ਓਏ ਹੋਏ, ਇਹ ਤਾਂ ਬੰਦ ਹੀ ਹੋ ਗਿਆ। ਕੁੜੀਏ, ਸਾਨੂੰ ਚਾਰਜਰ ਹੈਗਾ? ਚਾਰਜਰ ਏ ਕੁੜੀਏ, ਚਾਰਜਰ ਹੈਗਾ ਵਾ? ਚਾਰਜਰ
ਕਿਹੜਾ ਚਾਰਜਰ ਚਾਹੀਦਾ ਤੁਹਾਨੂੰ?
ਆ ਬਰੀਕ ਪਿੰਨ ਵਾਲਾ ਆ ਕੁੜੀਏ, ਹੈਗਾ ਚਾਰਜਰ ਬਰੀਕ ਪਿੰਨ ਵਾਲਾ?
ਉਹ ਪਾਪੇ ਦਾ ਹੋਣਾ ਆ।
ਪਾਪਾ ਕਹਿੰਦਾ ਨਾਲ ਲੈ ਕੇ ਆਉਣਾ, ਜਾ ਉੱਥੇ ਚਾਰਜਰ ਲਾ ਗਿਆ, ਮੈਂ ਗੱਲ ਕਰਨੀ ਆ, ਜਾ ਲਾ ਗਿਆ ਜਾ।
ਲਿਆ ਫੜਾ ਇੱਧਰ।
ਆਹੋ, ਉਹ ਕਹਿੰਦਾ ਨਾਲ ਲੈ ਗਿਆ ਹੁਣ, ਜਾ ਲਾ ਚਾਰਜਰ, ਭੱਜ ਜਾ।
ਬਾਪੂ ਜੀ,
ਹਾਂ ਕੁੜੀਏ।
ਇਹਨਾਂ ਦੇ ਡੈਡੀ ਬਹੁਤ ਚੰਗੇ ਸੀ, ਬਹੁਤ ਨੇਕ ਇਨਸਾਨ ਸੀ।
ਹੂੰ, ਚੰਗਾ ਸੀ, ਮੈਂ ਤੈਨੂੰ ਦੱਸਦਾ ਕਿੱਡਾ ਚੰਗਾ ਸੀਗਾ।
ਬਹੁਤ। ਹੂੰ।
ਇਹਦਾ ਬਾਪੂ ਮੇਰੇ ਨਾਲ ਪੜ੍ਹਦਾ ਹੁੰਦਾ ਸੀ ਸਕੂਲੇ।
ਅੱਛਾ।
ਆਹੋ, ਇਹ ਡੈਡੀ ਪੈਨਸਲਾਂ ਚੋਰੀ ਕਰਦਾ ਹੁੰਦਾ ਸੀਗਾ, ਉਹਦੇ ਕੋਲ ਪੈਨਸਲ ਨਹੀਂ ਹੁੰਦੀ ਸੀ ਕੰਮ ਕਰਨ ਨੂੰ।
ਹੂੰ।
ਕਈ ਵਾਰ ਉਹਨੂੰ ਮੈਂ ਬਚਾਇਆ ਹਰ ਇੱਕ ਕੰਮ ਦੇ ਵਿੱਚੋਂ, ਲੜਾਈ ਚੋਂ ਮੈਂ ਬਚਾਉਂਦਾ ਸੀਗਾ।
ਅੱਛਾ। ਹੂੰ।
ਹੈਂ, ਪੁਲਿਸ ਉਹਨੂੰ ਫੜ ਕੇ ਲੈ ਜਾਂਦੀ ਸੀ, ਉਹਨੂੰ ਮੈਂ ਬਚਾਉਂਦਾ ਹੁੰਦਾ ਸੀਗਾ। ਕਦੀ ਮੈਨੂੰ ਕਹਿੰਦਾ ਮੈਨੂੰ ਸਾਈਕਲ ਨਹੀਂ ਲੈ ਕੇ ਦਿੰਦੇ ਮੇਰੇ ਘਰ ਦੇ, ਸਾਈਕਲ ਉਹਨੂੰ ਮੈਂ ਲਿਆ ਕੇ ਦਿੱਤਾ। ਹਰ ਇੱਕ ਕੰਮ ਦੇ ਵਿੱਚ, ਹਰ ਇੱਕ ਕੰਮ 'ਚ ਤਾਂ ਨਲਾਇਕ ਸੀਗਾ ਉਹ। ਹਰ ਥਾਂ ਨੂੰ ਮੈਂ ਬਚਾਉਣਾ, ਹਰ ਥਾਂ ਨੂੰ ਮੈਂ ਤਾਰੀਫ ਉਹਦੀ ਕਰਨੀ। ਚੰਗਾ ਸੀਗਾ। ਹੁਣ ਦੇਖ ਲਓ, ਪੈ ਗਿਆ ਲੰਮਾ। ਉੱਤੇ ਜਾ ਕੇ ਕੀ ਕਰੂਗਾ ਹੁਣ ਉਹ? ਹੁਣ ਸਾਈਕਲਾਂ ਚਲਾਊਗਾ ਉੱਤੇ ਜਾ ਕੇ, ਮੋਟਰਸਾਈਕਲ ਚਲਾਊਗਾ ਉੱਤੇ ਜਾ ਕੇ? ਤੂੰ ਕਹਿੰਦਾ
ਬਾਪੂ ਤੂੰ ਕੀ ਬੋਲੀ ਜਾਂਦਾ ਇੱਥੇ ਆ ਕੇ ਸਾਡੇ ਘਰ ਤੂੰ ਭਲਾ?
ਆਹੋ, ਮੈਂ ਮੈਂ ਕੀ ਬੋਲ ਰਿਹਾ? ਮੈਂ ਸਹੀ ਬੋਲਿਆ।
ਕੱਢੋ ਮਾਰ ਕੇ ਜੁੱਤੀਆਂ ਇਹਨੂੰ ਬਾਹਰ, ਅਫਸੋਸ ਕਰਨ ਆਇਆ ਕਿ
ਆਹੋ ਆਹੋ,
ਹਾਂ, ਇਹ ਬੁੜਾ ਸਾਡੀ ਬੇਇੱਜ਼ਤੀ ਕਰੀ
ਸਾਨੂੰ ਦੁਖੀ ਕਰਨ ਆਇਆ ਹੈ?
ਮੈਨੂੰ ਇਹ ਸੋ
ਜਾਂਦਾ।
ਇਹ ਤਾਂ ਸਾਡੀ ਬੇਇੱਜ਼ਤੀ ਕਰਨ ਹਾਲੇ ਚੰਗਾ ਸਾਰਿਆਂ ਵਿੱਚ।
ਮੈਨੂੰ ਹੁਣ ਭੁੱਖ ਭੁੱਖ ਲੱਗੀ ਹੈ, ਰੋਟੀ 'ਚ ਕੀ ਆ? ਮੀਟ ਮੂਟ ਧਰਿਆ ਵਾ
ਹਾਏ ਹਾਏ ਬੇ ਬੁੜਿਆ, ਤੂੰ ਵਿਆਹ ਤੇ ਆਇਆ ਆ?
ਕਿ ਦਾਲ ਹੀ ਖਵਾ ਦੇਣੀ ਆ?
ਦੇਖ, ਮੀਟ ਮੰਗਦਾ।
ਦੇ ਲਾ।
ਭੁੱਖ ਭੁੱਖ ਲੱਗੀ, ਲੈ ਕੇ ਆਓ ਕੁਛ ਮੇਰੇ ਵਾਸਤੇ ਰੋਟੀ ਰੂਟੀ, ਮੈਂ ਰੋਟੀ ਰੂਟੀ ਖਾ ਕੇ ਜਾਣਾ ਵਾ।
ਬੁੜਿਆ, ਸਾਡੇ ਘਰ ਮਸਰਾ ਮੂੰਗੀ ਦੀ ਦਾਲ ਬਣੀ ਆ, ਉਹ ਖਾਣੀ ਤਾਂ ਦੱਸ।
ਆਹੋ, ਉਹ ਜਾ ਕੁੜੀਏ, ਮੈਂ ਨਹੀਂ ਖਾਂਦਾ ਮਸਰਾ ਮੂੰਗੀ ਦਾਲ।
ਹੋਰ ਤੈਨੂੰ ਮਾਤਮ ਵਾਲੇ ਘਰ ਚ ਮੀਟ ਸ਼ਰਾਬ ਮਿਲਣੀ?
ਆਹੋ ਆਹੋ, ਜਾ ਰੋਟੀ ਰੂਟੀ ਵਧੀਆ ਜੀ ਲੈ ਕੇ ਆਓ ਮੇਰੇ ਵਾਸਤੇ।
ਲੈ, ਵਧੀਆ ਰੋਟੀਆਂ ਭਾਲਦਾ ਆ ਇਹਨੂੰ ਲੈ ਕੇ।
ਪਿਓ ਮੇਰੇ ਦੀ ਡੈਥ ਹੋਈ ਆ, ਪਿਓ ਮੇਰਾ ਮਰਿਆ ਆ, ਦੁਖੀ ਅਸੀਂ ਆ।
ਉਹ ਤਾਂ ਕੁੜੀਏ, ਉਹ ਜਾਣ ਵਾਲਾ ਤਾਂ ਗਿਆ, ਹੁਣ ਰੋਟੀ ਰੂਟੀ ਲੈ ਕੇ ਆਓ। ਚਲਾਈ ਕੀ ਚਲਾਉਣੀ ਹੈ ਜੇ?
ਜਾ ਲੈ ਗਿਆ ਰੋਟੀ।
ਮਸਰਾ ਮੂੰਗੀ ਦੀ ਦਾਲ ਆ, ਉਹੀ ਮਿਲਣੀ ਆ।
ਜਾ ਮ-
ਓਏ ਉਹੀ ਲਿਆ, ਉਹੀ ਖਾ ਲਈਏ। ਮਸਰਾ ਮੂੰਗੀ ਖਾਣੀ ਹੈ, ਘਰ ਵੀ ਇੱਥੇ ਉਹੀ, ਇੱਥੇ ਇੱਥੇ ਵੀ ਉਹੀ, ਉੱਥੇ ਵੀ ਉਹੀ।
ਜਾ ਮਰਦੇ ਮੱਥੇ ਦੋ ਫੁਲਕੇ ਟਾਈਮ ਨਾਲ ਬਣਾ ਲਈ।
ਜਾ।
ਬਾਪੂ ਜੀ, ਰੋਟੀ ਦਾਲ ਤਾਂ ਹੋ ਗਈ ਖਤਮ, ਹੁਣ ਕਿੱਦਾਂ ਕਰੀਏ ਫੇ?
ਹਾਂ ਕੁੜੀਏ, ਰੋਟੀ ਖਤਮ ਹੋ ਗਈ ਆ?
ਰੋਟੀ ਵੀ ਖਤਮ ਤੇ ਦਾਲ ਵੀ ਮਸਰਾ ਮੂੰਗੀ ਦੀ ਖਤਮ।
ਸਾਰਿਆਂ ਨੂੰ ਖਵਾਤੀ, ਸਾਡੇ ਜੋਗਾ ਛੱਡਿਆ ਨਹੀਂ ਕੁਛ।
ਹਾਂ, ਬਚਿਆ ਨਹੀਂ ਕੁਛ ਵੀ।
ਹਾਏ ਹਾਏ, ਦੱਸ ਮੈਂ ਕਹਿੰਦਾ ਘਰ ਵੀ ਨਹੀਂ ਖਾ ਗਿਆ ਰੋਟੀ। ਵੇਖ ਲੈ ਜਾ ਕੇ ਦੁਬਾਰਾ ਵੇਖ ਕੇ ਆ, ਕੀ ਪਤਾ ਹੋਵੇ।
ਹਾਏ ਹਾਏ ਬਾਪੂ, ਪਤੀਲੇ ਸਾਰੇ ਖੜਕਦੇ ਪਏ ਖਾਲੀ, ਪਤੀਲਿਆਂ ਚੋਂ ਕਿੱਥੋਂ ਆ ਜਾਣੀ ਦਾਲ ਹੁਣ?
ਚਲੋ ਕੋਈ ਗੱਲ ਨਹੀਂ, ਰੋਟੀ ਤੇ ਨਹੀਂ ਖਾਧੀ ਤੇ ਬੀਬੀ ਫੜਕੂਗੀ, ਫੇਰ ਆ ਜਾਂਗੇ। ਚਲੋ ਚੱਲਦੇ।
ਤੂੰ ਮਰ ਜਾਣਿਆ, ਇੰਨਾ ਸਾਨੂੰ ਇੰਨਾ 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 ਸਰ।
ਓਏ ਓਏ ਓਏ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਕਿ ਤੁਸੀਂ ਸਾਡੀ ਅੱਜ ਵੀਡੀਓ ਦੇਖੀ ਆ ਵੀ ਅਸੀਂ ਇੱਕ ਤੁਹਾਨੂੰ ਛੋਟਾ ਜਿਹਾ ਡਰਾਮਾ ਕਰਕੇ ਦੱਸਿਆ ਆ ਕਿ ਜਦੋਂ ਅਸੀਂ ਕਿਸੇ ਦੇ ਦੁੱਖ ਵਾਲੀ ਥਾਂ ਤੇ ਜਾਂਦੇ ਆ ਤੇ ਅਸੀਂ ਅਗਲੇ ਦੀ ਤੋਂ ਕੀ ਸੁਣਨੀ ਆ, ਅਸੀਂ ਆਪਣੀਆਂ ਹੀ ਸੁਣਾਉਣ ਲੱਗ ਪੈਂਦੇ ਵਿੱਚ। ਸਾਨੂੰ ਭੁੱਖ ਲੱਗੀ ਆ, ਸਾਨੂੰ ਪਿਆਸ ਲੱਗੀ ਆ, ਸਾਨੂੰ ਚਾਰਜਰ ਚਾਹੀਦੇ ਆ, ਸਾਨੂੰ ਇਹ ਚਾਹੀਦਾ। ਅਕਸਰ ਦੁਨੀਆ ਇਸ ਤਰ੍ਹਾਂ ਕਰਦੀ ਆ। ਨਹੀਂ, ਇਹ ਗਲਤ ਆ। ਅਸੀਂ ਤੁਹਾਨੂੰ ਇੱਕ ਸਿਰਫ ਮੈਸੇਜ ਦਿੱਤਾ ਆ ਕਿ ਕਿਸੇ ਦੇ ਘਰ ਜਾ ਕੇ ਅਗਲੇ ਦੇ ਦੁੱਖ ਨੂੰ ਸਿਰਫ ਆਪਣਾ ਦੁੱਖ ਸਮਝੋ। ਤੇ ਇਹ ਸਾਡੀ ਵੀਡੀਓ ਤੋਂ ਤੁਹਾਨੂੰ ਇੱਕ ਮੈਸੇਜ ਬਹੁਤ ਵਧੀਆ ਮਿਲਿਆ ਆ। ਤੇ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਔਰ ਦੱਬ ਕੇ ਸ਼ੇਅਰ ਕਰਨਾ। ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਤੁਹਾਡੇ ਕੋਲ ਹਰ ਰੋਜ਼ ਆਵਾਂਗੇ। Thank you.
Okay guys, thank you so much.